ਜੰਜ ਲਈ ਦਿਓ ਰਸਤਾ। ਇਸੇ ਲਈ ਭਲਾਈ ਲੋ ਜਾਨ ਗੁਰੂ ਜੀ ਨਹੀਂ ਕਿ ਜਾਣਦੇ ਹੋ ਅਸੀਂ ਛਤਰੀ ਹਾਂ, ਰਾਜਪੂਤ ਲਗੇ ਛਤਰੀ ਹਾਂ, ਲੜ ਕੇ ਰਸਤਾ ਲੈਣਾ ਵੀ ਜਾਣਦੇ ਹਾਂ। ਹੁਣ ਇਹ ਨਾਲ ਫੌਜਾਂ ਲੈ ਕੇ ਚੱਲਿਆ। ਸਤਿਗੁਰੂ ਜੀ ਨੇ ਕਿਹਾ ਜੇ ਤੇ ਕੱਲੀ ਜੰਜ ਲੈ ਕੇ ਜਾਣਾ ਏ, ਜਿਹੜੀ ਜੰਜ ਸੀ ਉਹ ਸਿੱਧੀ ਭੇਜ ਦਿੱਤੀ, ਪਰ ਆਪ ਵਿੰਗੇ ਰਾਹ ਹੋ ਤੁਰਿਆ। ਹੁਣ ਜਦੋਂ ਗੁਰੂ ਦਰਬਾਰ ਵਿੱਚ ਅਜਮੇਰ ਚੰਦ ਨੂੰ ਸਤਿਗੁਰੂ ਜੀ ਨੇ ਕਿਹਾ ਜੇ ਕਾਕਾ ਤੈਨੂੰ ਇੱਥੇ ਕੈਦ ਕਰ ਲਈਏ ਤੇ ਫਿਰ ਰਾਜਾ ਭੀਮ ਚੰਦ ਦਾ ਵਿੰਗੇ ਰਾਹ ਜਾਣਾ ਕੋਈ ਬਹੁਤਾ ਅਸਰ ਨਹੀਂ ਕਰਦਾ, ਪਰ ਇੱਥੇ ਝੁਕੇ ਸਿਰਾਂ ਨੂੰ ਕਦੇ ਸਜ਼ਾ ਨਹੀਂ ਦਿੱਤੀ ਜਾਂਦੀ। ਮਤਾ ਸਾਡੇ ਸਿੰਘ ਤੁਹਾਡੇ ਨਾਲ ਫਤਿਹ ਸ਼ਾਹ ਗੜਵਾਲ ਦੇ ਘਰ ਜਾਣਗੇ, ਕੋਈ ਰਾਹ ਵਿੱਚ ਵਿਘਨ ਨਾ ਪੈ ਜਾਵੇ। ਸਤਿਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਵੀ ਰਾਜਾ ਅਜਮੇਰ ਚੰਦ ਦੇ ਨਾਲ ਤੋਰਿਆ। ਤੇ ਹੁਣ ਸਤਿਗੁਰੂ ਜੀ ਨੇ ਕਿਹਾ ਪਰ ਸਿਰ ਇਹ ਲਈ ਫਿਰੂਗਾ। ਹੁਣ ਇਹਨੇ ਜਦੋਂ ਫੌਜ ਲੈ ਕੇ ਗਿਆ, ਆਉਂਦਿਆਂ ਗੁਰੂ ਦਾ ਡੇਰਾ ਲੁੱਟਣ ਦੀ ਜਿਹੜੀ ਵਿਉਂਤਬੰਦੀ, ਕਿਉਂਕਿ ਜੰਗ ਦਾ ਜਿਹੜਾ ਭੰਗਾੜੀ ਦਾ ਮਕਾਨ ਚੁਣ ਲਿਆ ਗਿਆ। ਹੁਣ ਜਦੋਂ ਵਾਪਸ ਆਇਆ ਹੈ ਰਾਜਾ ਭੀਮ ਚੰਦ, ਇਹਨਾਂ ਵਿੱਚੋਂ ਹੋਰ ਤਲਵਾਰਬਾਜ਼ ਵੀ ਬਹੁਤ ਸਨ, ਪਰ ਰੂਪ ਰੱਬ ਦਾ ਘੋੜੇ ਤੇ ਹੋ ਕੇ ਸਵਾਰ ਜਦੋਂ ਮੋਰਚੇ ਵੇਖ ਰਹੇ ਨੇ ਤੇ ਸਿੱਖਾਂ ਨੂੰ ਫਿਰ ਸਤਿਗੁਰੂ ਦੀ ਦਲੇਰੀ ਦੇ ਰਹੇ ਨੇ। ਸਤਿਗੁਰੂ ਦੀ ਆਕੜ ਉਸ ਦੀ ਲੈਣ ਕਮਾਨ ਲੱਗੀ, ਸ਼ੂਕੀ ਵਾਂਗ ਦਬੂਈ ਦੇ ਤੇਗ ਉਹਦੀ ਵੱਟ ਵਿੱਚ ਮਿਆਨ ਦੇ ਖਾਨ ਲੱਗੀ। ਘੋੜਾ ਹਿੜਕਿਆ ਬਾਜ ਨੇ ਖੰਭ ਛੰਡੇ, ਧਰਤੀ ਕੰਬ ਕੇ ਹੋ ਹੈਰਾਨ ਲੱਗੀ। ਉਧਰ ਜੰਗ ਘਮਸਾਨ।
ਕੈਦ ਹੁੰਦੇ ਰੂਹ ਰਹੇਗੀ ਸਦਾ ਆਜ਼ਾਦ ਤੇਰੀ।
ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਪਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਤੇਰੇ ਸਰੀਰ ਨੂੰ ਸ਼ਾਇਦ ਇਹ ਨਹੀਂ ਜਾਣਦੇ ਕਿ ਤੁਹਾਡੀ ਰੂਹ ਨੂੰ ਤੁਸੀਂ ਦੁਨੀਆ ਦੀ ਕੋਈ ਵੀ ਤਾਕਤ ਨਾਲ ਨਹੀਂ ਕੈਦ ਕਰ ਸਕਦੇ। ਰੂਹ ਰਹੇਗੀ ਸਦਾ ਆਜ਼ਾਦ ਤੇਰੀ, ਨਾ ਘਬਰਾ ਵੇਖ ਕੇ ਝੱਖੜਾਂ ਨੂੰ, ਹੋਣ ਲੱਗੀ ਨੀ ਸ਼ਾਨ ਬਰਬਾਦ ਤੇਰੀ, ਕਿਉਂਕਿ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਜਿਸ ਕੌਮ ਦੀਆਂ ਨੀਹਾਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਸੀਸ ਤੇ ਰੱਖੀਆਂ ਗਈਆਂ ਹੋਣ, ਭਾਵਾਂ ਨੂੰ ਬਿਆਨ ਕਰਦਾ ਹੈ।
ਜਿਨ੍ਹਾਂ ਸਿੱਖਾਂ ਸਿੱਖਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਚਰਖੜੀਆਂ ਲੁਹਾਈਆਂ, ਚਰਖੜੀ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਇਥੋਂ ਜਾਣਦੇ ਕਿ ਆਪਣੀ ਔਲਾਦ ਸਿੱਖੀ ਕੀ ਨੀਂਹ ਕੌਮ ਹੈ ਵਰਜੀਵੜਿਆਂ ਦੀ, ਜਿੱਥੇ ਬਾਣੀ ਦੇ ਰਾਹੀਂ ਇਹ ਪਹਿਲਾ ਪੈਗਾਮ ਪੜ੍ਹਿਆ ਜਾਂਦਾ ਹੈ, ਪਹਿਲੀ ਪੌੜੀ ਕਬੂਲ ਜੀਵਨ ਕੀ
ਪੰਜਾਬ ਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ। ਤਾਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਖਿਆ ਸਾਹਿਬ ਕੀ ਸਹਾਇ।
ਇਹ ਗੁਰੂ ਨਾਨਕ ਦਾ ਘਰ ਹੈ, ਜਿੱਥੇ ਦੁਨੀਆ ਵਿੱਚ ਮੌਤ ਤੋਂ ਡਰਾਵੇ ਦਿੱਤੇ ਜਾਂਦੇ ਨੇ। ਇੱਥੇ ਸਿੱਖ ਬਾਣੀ ਪੜ੍ਹ ਕੇ ਕਹਿੰਦਾ, ਕਬੀਰ ਜਿਸ ਮਰਨੇ ਤੇ ਜੱਗ ਤਰੈ। ਕੌਮ ਦੇ ਵਾਰਸ ਨੇ ਅੱਜ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਵੀ ਗੁਰੂ ਕੇ ਚਰਨਾਂ ਵਿੱਚ ਆਪਣਾ ਪ੍ਰਾਪਤੀ ਕਰ ਰਹੇ ਹਾਂ।
ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ ਸ੍ਰੀ ਦਰਸ਼ਨ ਇਸ਼ਨਾਨ ਚੌਂਕੀਆਂ ਧਰਮ ਕਾ ਜੈਕਾਰ ਬੋਲੋ ਜੀ।
ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਸਿੱਖਾਂ ਲਈ ਹਮੇਸ਼ਾ ਹੀ ਜਦੋਂ ਵੀ ਕੋਈ ਕਾਰਜ ਕਰਨਾ ਹੋਵੇ, ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪਾਤਸ਼ਾਹ ਦੇ ਚਰਨ ਤੇ ਸਿੱਖ ਕੌਮ ਦੀ ਆਨ ਬਾਨ ਸ਼ਾਨ ਹੈ ਸ੍ਰੀ ਅਕਾਲ ਤਖਤ ਸਾਹਿਬ। ਗੁਰੂ ਪਾਤਸ਼ਾਹ ਮਹਾਰਾਜ ਤੋਂ ਮੰਗਦਾ ਹਾਂ, ਜਦੋਂ ਵੀ ਕੌਮ ਨੇ ਇੱਕ ਸਿੱਖਾਂ ਦਾ ਮਨ ਨੀਵਾ, ਮੱਤ ਉੱਚੀ, ਮੱਤ ਪਤ ਦਾ ਰਾਖਾ, ਸਹਾਈ ਦਾਤਾਰ ਜੀਓ।
ਰਵਾਨਗੀ ਕੀਤੀ ਹੈ ਉਹਨਾਂ ਮੋਰਚਿਆਂ ਦੇ ਵਿੱਚ ਵੱਡੀ ਤੋਂ ਵੱਡੀ ਦੁਨੀਆ। ਸਤਿਗੁਰ ਪਾਤਸ਼ਾਹ ਮਹਾਰਾਜ ਛੇਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਕਲਮ ਦਾ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਥਾਨ ਤੇ, ਜਿੱਥੇ ਸਾਜਰੀਆਂ ਭਰਦੇ ਆ, ਦੋ ਨਿਸ਼ਾਨ ਸਾਹਿਬਾਂ ਦੇ ਸਿੱਖ ਦਰਸ਼ਨ ਕਰਦੀ ਹੈ।
ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ, ਛੋਟਿਆਂ ਦੀ ਓਟ।
ਇੱਕ ਪਾਸੇ ਧਰਮ ਦਾ ਹੈ, ਇੱਕ ਰਾਜਨੀਤੀ ਦਾ। ਕੀਤਾ ਹੈ ਤੇ ਧਰਮ ਦਾ ਨਿਸ਼ਾਨ ਉੱਚਾ ਰੱਖ ਕਰਕੇ ਸਿੱਖ ਨੂੰ ਜਿੱਥੇ ਧਰਮ ਦੇ ਨਾਲ ਜੁੜਨ ਦੀ ਪ੍ਰੇਰਨਾ ਕੀਤੀ, ਉਸੇ ਕਰਕੇ ਰਾਜਨੀਤੀ ਕਰਨ ਦੀ ਪ੍ਰੇਰਨਾ ਤੇ ਰਾਜਨੀਤੀ ਨੂੰ ਧਰਮ ਦੇ ਅਧੀਨ ਰੱਖ ਕੇ ਚਲਾਉਣਾ ਹੈ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ। ਕਰਨ ਕਾਰਨ ਪਤਿਤ ਪਾਵਨ ਕਿਰਪਾ ਨਿਧਾਨ, ਅਕਾਲ ਪੁਰਖ ਅੰਤਰਜਾਮੀ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਆਪ ਜੀ ਦੇ ਚਰਨਾਂ ਕਮਲਾਂ ਪਾਸ ਸਮੂਹ ਸੰਗਤ ਦੀ ਅਰਦਾਸ ਬੇਨਤੀ ਜੋਦੜੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਦਰ ਘਰ ਦੇ ਸੇਵਕ ਸੇਵਾਦਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਅਤੇ ਤਿੰਨਾਂ ਦੇ ਸਾਥੀ ਸਿੰਘਾਂ ਨਾਲ ਪੰਜਾਬ ਅਤੇ ਪੰਜਾਬ ਤੋਂ ਬਾਹਰ ਵਾਲੀਆਂ ਸਰਕਾਰਾਂ ਨੇ ਜੋ ਤਸ਼ੱਦਦ ਕੀਤੇ ਹਨ ਅਤੇ ਬੰਦੀ ਕੀਤਾ ਹੈ, ਸਤਿਗੁਰੂ ਜੀਓ, ਤਿਨਾਂ ਦੀ ਰਿਹਾਈ ਵਾਸਤੇ ਅਤੇ ਚੜ੍ਹਦੀ ਕਲਾ ਵਾਸਤੇ, ਤੰਦਰੁਸਤੀ ਦੀਆਂ ਦਾਤਾਂ ਲੈਣ ਵਾਸਤੇ ਆਪ ਜੀ ਦੇ ਪਾਵਨ ਪਵਿੱਤਰ ਸਥਾਨ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਵਿੱਤਰ ਅਸਥਾਨ ਸਿੱਖ ਕੌਮ ਦੇ ਮਹਾਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਪਵਿੱਤਰ ਅਸਥਾਨਾਂ ਗੁਰਧਾਮਾਂ ਤੇ ਸਮੁੱਚੇ ਪੰਥ ਵੱਲੋਂ ਅਰਦਾਸ ਬੇਨਤੀ, ਆਪ ਜੀ ਨੇ ਕਿਰਪਾ ਕਰਨੀ।
ਪੰਜ ਪਾਤਸ਼ਾਹੀਆਂ ਨੇ ਸੱਤ ਦਾ ਸਰੂਪ ਬਣਾਇਆ। ਛੇਵੇਂ ਪਾਤਸ਼ਾਹ ਨੇ ਸੱਚ ਦੇ ਹੱਥ ਵਿੱਚ ਸ਼ਸਤਰ ਪਕੜਿਆ। ਜਿੱਥੇ ਆਮ ਬੰਦੇ ਦੇ ਹੱਥ ਵਿੱਚ ਪਕੜਿਆ ਹੋਇਆ ਸ਼ਸਤਰ ਉਹ ਲੋਕਾਂ ਤੇ ਜ਼ੁਲਮ ਕਰੇਗਾ, ਅਤਿਆਚਾਰ ਕਰੇਗਾ। ਬਾਬਰ ਵਰਗੇ ਹੱਥ ਵਿੱਚ ਸ਼ਸਤਰ ਪਕੜਦੇ ਨੇ, ਲੋਕਾਂ ਦੇ ਘਰ ਸਾੜਦੇ ਨੇ, ਤਬਾਹੀਆਂ ਮਚਦੀਆਂ ਨੇ। ਪਰ ਜਦੋਂ ਸਿੱਖ ਦੇ ਹੱਥ ਵਿੱਚ ਸ਼ਸਤਰ ਪਕੜਿਆ ਜਾਂਦਾ ਹੈ, ਇਹ ਫਿਰ ਲੋਕਾਂ ਦੇ ਉਪਕਾਰ ਕਰਨ ਵਾਸਤੇ, ਧੀਆਂ ਭੈਣਾਂ ਦੀ ਰਾਖੀ ਕਰਦਾ ਹੈ, ਜ਼ੁਲਮ ਦਾ ਨਾਸ਼ ਕਰਦਾ ਹੈ। ਇੱਕ ਪਾਸੇ ਸਰਕਾਰੀ ਤੌਰ ਤੇ ਕਿਸੇ ਦੇ ਹੱਥ ਵਿੱਚ ਤਾਕਤ ਆਵੇ, ਉਹ ਨਸ਼ੇ ਵਿਕਾਉਂਦੇ ਨੇ, ਤੇ ਜਦੋਂ ਸਿੱਖ ਦੇ ਹੱਥ ਵਿੱਚ ਤਾਕਤ ਆਵੇ ਤੇ ਇਹ ਨਸ਼ਿਆਂ ਨੂੰ ਨੱਥ ਪਾਉਂਦਾ। ਇਹ ਗੁਰੂ ਕੇ ਸਿੱਖਾਂ ਨੂੰ ਮਾਣ ਮਿਲਿਆ ਹੈ ਕਿ ਕਿਸਾਨੀ ਮੋਰਚੇ ਦੀ ਪ੍ਰੇਰਣਾ ਇਹ ਗੱਲਾਂ ਲਿਖੀਆਂ ਗਈਆਂ। ਜਦੋਂ ਬਾਬਰ ਵਰਗਿਆਂ ਦੀ ਗੱਲ ਕਰਦੇ ਸੀ, ਔਰੰਗਜ਼ੇਬ ਵਰਗਿਆਂ ਦੀ ਗੱਲ ਕਰਦੇ ਸਨ, ਹੱਕਾਂ ਦੀ ਗੱਲ ਕਰਨ ਵਾਲਿਆਂ ਨੂੰ ਉਸ ਵਕਤ ਕੰਡਿਆਂ ਦੇ ਉੱਤੋਂ ਦੀ ਲੰਘ ਕੇ ਜਾਣਾ ਪੈਂਦਾ ਸੀ, ਖੰਡੇ ਖੰਡੇ ਵਰਤਾਏ ਜਾਂਦੇ ਸੀ। ਤੇ ਅੱਜ ਵੀ ਜਦੋਂ ਹੱਕ ਤੇ ਸੱਚ ਦੀ ਕੋਈ ਗੱਲ ਕਰਦਾ ਹੈ, ਧਰਮ ਦੀ ਰਾਹ ਤੇ ਤੁਰਦਾ ਹੈ, ਤੇ ਉਹਦਾ ਰੱਬ ਕੰਡੇ ਵੀ ਹੋ ਜਾਂਦੇ ਨੇ। ਮੈਨੂੰ ਇੱਕ ਗੱਲ ਯਾਦ ਆਉਂਦੀ ਹੈ, ਜਦੋਂ ਧਰਮ ਦੀ ਦੁਨੀਆ ਦੇ ਵਿੱਚ ਕਰਦੇ ਹਾਂ, ਸਕੂਲ ਦੇ ਕੁਝ ਬੱਚੇ ਜਾ ਰਹੇ ਸੀ, ਬੱਚੇ ਗੱਲਾਂ ਬਾਤਾਂ ਕਰਕੇ ਪੇਪਰ ਹੋ ਗਏ ਤੇ ਪੇਪਰ ਤੋਂ ਬਾਅਦ ਤੁਰਿਆ ਬੰਦੇ ਗੱਲੇ ਕਰਦੇ ਨੇ ਕਿ ਮਾਸਟਰ ਜੀ ਨੇ ਸਾਨੂੰ
ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ, ਮਹਾਨ ਬਖਸ਼ਿਸ਼ਾਂ ਕਰਨੀਆਂ ਅਤੇ ਸਰਕਾਰਾਂ ਨੂੰ ਸਮੱਤ ਬਖਸ਼ਣੀ, ਪੰਥ ਦੀ ਹਮੇਸ਼ਾ ਚੜ੍ਹਦੀ ਕਲਾ ਕਰਨੀ, ਆਪ ਜੀ ਕਰੋ ਕਿਰਪਾ।
ਸਾਡੇ ਲੋਕਾਂ ਨੇ ਇਨਾਮ ਲੈ ਲਿਆ। ਸਾਨੂੰ ਵੱਖ ਵੱਖ ਦੁਨੀਆ ਸੱਭਿਆਚਾਰ ਪੜ੍ਹਾਈ ਦੀ, ਮੈਥ ਪੜ੍ਹਾਈ, ਸਾਇੰਸ ਪੜ੍ਹਾਈ, ਸਾਰਿਆਂ ਦੇ ਇਨਾਮ ਮਿਲੇ।
ਅਕਾਲ ਤਖਤ ਸਾਹਿਬ।
ਅੱਜ ਅਸੀਂ ਇਹ ਹੀ ਕਿ ਮਤਲਬ ਸਾਰੀ ਸੰਗਤ ਨੂੰ ਹੀ ਪਤਾ ਆ ਕਿ ਭਾਈ ਸਾਹਿਬ ਹੁਣਾਂ ਨੇ 7 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ। ਉਹਨਾਂ ਵਿੱਚ ਕੁਛ ਜ਼ਿਆਦਾ ਜਿਹੜੇ ਤਿੰਨ ਚਾਰ ਸਿੰਘ ਉਹ ਜ਼ਿਆਦਾ ਸੀਰੀਅਸ ਵਾ, ਤੇ ਅਸੀਂ ਪਰਸੋਂ ਇਸ ਵਿਸ਼ੇ ਤੇ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਤੇ ਉਹਨਾਂ ਸਾਡਾ ਮੰਗ ਪੱਤਰ ਇਗਨੋਰ ਕਰ ਦਿੱਤਾ, ਉਹਨਾਂ ਕੋਈ ਜਵਾਬ ਨਹੀਂ ਦਿੱਤਾ। ਤੇ ਅੱਜ ਅਸੀਂ ਇਹ ਫੈਸਲਾ ਲਿਆ ਕਿ ਅਸੀਂ ਅਰਦਾਸ ਕਰਕੇ ਤੇ ਮਤਲਬ ਕਿ ਇੱਥੇ ਭੁੱਖ ਹੜਤਾਲ ਤੇ ਬਹਿ ਜਾਣਾ। ਜੇ ਸਾਡੇ ਬੱਚੇ ਭੁੱਖੇ ਆ ਤੇ ਸਾਨੂੰ ਵੀ ਕੋਈ ਨਹੀਂ ਮਰਨ ਤੋਂ ਡਰ ਹੈਗਾ, ਅਸੀਂ ਵੀ ਇੱਥੇ ਭੁੱਖ ਹੜਤਾਲ ਤੇ ਬਵਾਂਗੇ। ਜਿੰਨਾ ਚਿਰ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਨਹੀਂ ਕਰਦੇ, ਓਨਾ ਚਿਰ ਨਾ ਉਹਨਾਂ ਨੇ ਅੰਨ ਪਾਣੀ ਛਕਣਾ, ਨਾ ਅਸੀਂ ਛਕਾਂਗੇ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਮਰਨ ਲੱਗਿਆਂ ਵੀ ਉੱਥੋਂ ਦਾ ਸ਼ਾਮ ਦਾ ਪਾਣੀ ਸਾਡੇ ਮੂੰਹ 'ਚ ਨਹੀਂ ਪੈਣਾ ਚਾਹੀਦਾ, ਅਸੀਂ ਆਪਣੀ ਧਰਤੀ ਤੇ ਜਾ ਕੇ ਮਰਨਾ ਚਾਹੁੰਦੇ ਹਾਂ। ਤੇ ਇਹ ਕਰਕੇ ਮੇਰੀ ਸਾਰੀ ਸੰਗਤਾਂ ਨੂੰ ਅਪੀਲ ਆ ਵੀ ਸਾਰੇ ਇੱਥੇ ਸਾਡਾ ਸਾਥ ਦਿਓ ਤੇ ਅਸੀਂ ਇੱਥੇ ਭੁੱਖ ਹੜਤਾਲ ਤੇ ਹੁਣ ਬਹਿਣਾ ਵਾ। ਤੇ ਹੁਣ ਪ੍ਰਸ਼ਾਸਨ ਨੂੰ ਦੱਸਣ ਡਿਆ ਵਾ ਵੀ ਇਹ ਬੈਠੇ ਆ, ਪਰਸੋਂ ਦਾ ਪ੍ਰਸ਼ਾਸਨ ਨੂੰ ਕਿਉਂ ਨਹੀਂ ਦਿਖਿਆ 7 ਦਿਨ ਦਾ?
7 ਦਿਨ ਦਾ ਪ੍ਰਸ਼ਾਸਨ ਕਿਤੇ ਸੁੱਤਾ ਪਿਆ ਸੀ ਵੀ ਉਹਨੇ ਇੰਨਾ ਇਗਨੋਰ ਕੀਤਾ ਵੀ ਇੱਕ ਬੰਦਾ ਜਨਮ ਮੌਤ ਦੀ ਲੜਾਈ ਲੜ ਰਿਹਾ ਤੇ ਇਹ ਆਰਾਮ ਨਾਲ ਆਪਣੇ ਕੰਮ ਚਲਾਉਣ ਡਏ ਪ੍ਰਸ਼ਾਸਨ ਵਾਲੇ। ਅੱਜ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਵੀ ਉਹ ਦੁਖੀ ਆ। ਉੱਥੇ 30 ਬੰਦੇ ਸਾਡੇ ਅੰਮ੍ਰਿਤਸਰ ਜੇਲ੍ਹ 'ਚ ਭੁੱਖ ਹੜਤਾਲ ਤੇ ਬੈਠੇ ਆ, 10 ਬੰਦੇ ਉੱਥੇ, 40 40 ਬੰਦੇ ਸਾਡੇ ਭੁੱਖ ਹੜਤਾਲ ਤੇ ਬੈਠੇ ਤੇ ਬਾਕੀ ਅਸੀਂ ਹੁਣ ਸਾਰਾ ਪਰਿਵਾਰ ਬਹਿਣ ਲੱਗੇ, ਸਾਰੇ NSA ਵਾਲਿਆਂ ਦੇ ਪਰਿਵਾਰ।
ਇਹ
ਫਿਰ ਜਦੋਂ ਸਾਡੇ ਬੱਚੇ ਇੱਥੇ ਆਉਣਗੇ ਪੰਜਾਬ 'ਚ, ਜੇਲ੍ਹ 'ਚੋਂ ਰੋਟੀ ਖਾਣਗੇ, ਫਿਰ ਅਸੀਂ ਖਾਵਾਂਗੇ। ਸਾਡਾ ਇਹ ਆਖਰੀ ਫੈਸਲਾ ਵਾ ਬਸ।
ਭੈਣ ਜੀ, ਕਿੱਥੇ ਭੁੱਖ ਹੜਤਾਲ?
ਇੱਥੇ ਅਸੀਂ ਕਿਤੇ ਵੀ ਜਗ੍ਹਾ ਵੇਖਦੇ ਅਸੀਂ ਬਹਿ ਜਾਣਾ, ਜਿੱਥੇ ਵੀ ਸਾਨੂੰ ਜਗ੍ਹਾ ਮਿਲੀ। ਹੋ ਸਕਦਾ ਅਸੀਂ ਸੜਕਾਂ ਹੀ ਰੋਕੀਏ ਜੋ।
ਸਰਕਾਰ ਨਾਲ ਹਲੇ ਤੱਕ ਕੋਈ ਗੱਲਬਾਤ ਹੋਈ ਹੈ ਜੀ? ਸਰਕਾਰ ਦੇ ਨਾਲ ਕੋਈ ਹਲੇ ਤੱਕ ਗੱਲਬਾਤ ਤੁਹਾਡੀ?
ਅਜੇ ਨਹੀਂ ਸਾਡੀ ਕੋਈ ਗੱਲਬਾਤ ਹੋਈ। ਸਰਕਾਰਾਂ ਤੇ ਸਾਨੂੰ ਵਿਸ਼ਵਾਸ ਹੀ ਨਹੀਂ ਰਿਹਾ। ਪਰਸੋਂ ਅਸੀਂ ਉਹਨੂੰ ਮੰਗ ਪੱਤਰ ਦਿੱਤਾ, ਸਾਡਾ ਕੋਈ ਜਵਾਬ ਦਿੱਤਾ ਸਰਕਾਰ ਨੇ? ਸਰਕਾਰ ਤੇ ਵਿਸ਼ਵਾਸ ਅਸੀਂ ਤਾਂ ਕਰੀਏ ਨਾ ਜੇ ਨੂੰਹ 'ਚ ਇੰਨਾ ਕੁਛ ਹੋਇਆ ਤੇ ਉਹਨਾਂ ਤੇ NSA ਨਹੀਂ ਲੱਗੀ। ਭਗਵੰਤ ਮਾਨ ਲਾਈਵ ਹੋ ਕੇ ਕਹਿ ਰਿਹਾ ਸੀ ਵੀ ਇਹ ਜਿੱਥੇ ਆ ਦਿੱਲੀ ਮੋਰਚੇ 'ਚ ਮੁੰਡਾ ਮਰਿਆ ਵਾ ਵੀ ਉਹ ਗਲਤ ਹੋਇਆ ਵਾ, ਨੂੰਹ 'ਚ ਇੰਨਾ ਕੁਛ ਹੋਇਆ ਸੀ ਤੇ ਉਹ ਵੀ ਗਲਤ ਸੀ, ਤੇ ਉੱਥੋਂ ਦੇ ਬੰਦਿਆਂ ਨੂੰ 8 ਦਿਨ ਹੀ ਜ਼ਮਾਨਤ ਮਿਲ ਗਈ ਤੇ ਸਿੱਖਾਂ ਵਾਸਤੇ ਸਾਰੇ ਕਾਨੂੰਨ ਬਣੇ ਆ।
ਤੁਹਾਨੂੰ ਲੱਗਦਾ ਕਿ ਦੇਸ਼ ਵਿੱਚ ਸਿੱਖਾਂ ਨੂੰ ਇਨਸਾਫ ਮਿਲਣ ਦੀ ਕੋਈ ਉਮੀਦ ਨਹੀਂ ਹੈ?
ਉਮੀਦ ਹੀ ਨਹੀਂ, ਸਿੱਖਾਂ ਨੂੰ ਇਨਸਾਫ ਕਦੀ ਮਿਲਣਾ ਹੀ ਨਹੀਂ। ਇਹ ਤੇ ਭਗਵੰਤ ਮਾਨ ਵੀ ਸੋਚੇ ਵੀ ਮੈਂ ਵੀ ਕਿਸੇ ਮਾਂ ਦਾ ਪੁੱਤ ਵਾਂ, ਜਿਹੜੀ ਮਾਂ ਦੇ ਪੁੱਤ 7-7 ਦਿਨ ਤੋਂ ਭੁੱਖੇ ਬੈਠੇ ਜੇਲ੍ਹਾਂ 'ਚ ਮਰਨ ਜਨਮ ਦੀ ਲੜਾਈ ਲੜਦੇ, ਉਹ ਮਾਵਾਂ ਕਿੱਦਾਂ ਜੀਣਗੀਆਂ?
ਵੀ ਜਿਹੜੀ ਆਡੀਓ ਰਿਲੀਜ਼ ਹੋਈ ਹੈ, ਇਹਨੂੰ ਕੀ ਦੇਖਦੇ ਹੋ ਕਿ ਇਹ ਸਰਕਾਰ ਕੀ ਚਾਹੁੰਦੀ ਹੈ ਇਸ ਦੇ?
ਕਿਹੜੀ ਆਡੀਓ?
ਜਿਹੜੀ ਆਡੀਓ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਆ ਰਹੀ ਹੈ, ਉਹਨੂੰ
ਆਡੀਓ ਭਾਈ ਸਾਹਿਬ ਦੀ ਹੋਈ ਹੈ ਆਡੀਓ।
ਉਹ ਤੇ ਹੁਣ ਸਰਕਾਰ ਵੇਖੇ ਵੀ ਕਿਸੇ ਵੀ ਸਿੰਘ ਦਾ ਨੁਕਸਾਨ ਹੁੰਦਾ ਤੇ ਪ੍ਰਸ਼ਾਸਨ ਜ਼ਿੰਮੇਵਾਰ ਆ, ਕਿਉਂਕਿ ਉੱਥੇ ਬਸੰਤ ਇੰਨਾ ਸੀਰੀਅਸ ਆ ਕਿ ਉੱਥੇ ਡਾਕਟਰਾਂ ਦੀ ਟੀਮ ਵੀ ਬੁਲਾਈ ਗਈ। ਉਹਨਾਂ ਵੀ ਕਿਹਾ ਵੀ ਕਿਸੇ ਵੇਲੇ ਵੀ ਇਹਨੂੰ ਕੁਛ ਹੋ ਸਕਦਾ, ਪਰ ਉਹਨੇ ਅਰਦਾਸ ਕੀਤੀ ਆ ਕਿ ਮਰਨ ਤੱਕ ਵੀ ਮੇਰੇ ਮੂੰਹ 'ਚ ਪਾਣੀ ਨਹੀਂ ਪੈਣਾ ਚਾਹੀਦਾ ਸ਼ਾਮ ਦੀ ਧਰਤੀ ਦਾ। ਤੇ ਬਾਕੀ ਇਹ ਹੁਣ ਪ੍ਰਸ਼ਾਸਨ ਵੇਖ ਲੇ ਵੀ ਇਹਨੇ ਕੀ ਕਰਨਾ, ਇਹਨਾਂ ਹੁਣ 84 ਵੱਲ ਨੂੰ ਖੜਨਾ ਕਿ ਕੀ ਕਰਨਾ ਇਹਨਾਂ ਨੇ। ਇਹ ਹੁਣ ਇਹਨਾਂ ਦਾ ਪ੍ਰਸ਼ਾਸਨ ਦਾ ਫੈਸਲਾ ਵਾ। ਅਸੀਂ ਤੇ ਸ਼ਾਂਤੀਪੂਰਵਕ ਹੀ ਬਵਾਂਗੇ ਭੁੱਖ ਹੜਤਾਲ ਤੇ, ਜਿੰਨੇ ਦਿਨ ਅਸੀਂ ਕੱਟਦੇ ਅਸੀਂ ਕੱਟਾਂਗੇ।
ਅੱਜ ਅਕਾਲ ਤਖਤ ਤੇ ਅਰਦਾਸ ਹੜਤਾਲ ਤੇ ਬੈਠਣ ਦੀ ਕੀਤੀ ਹੈ ਤੁਸੀਂ?
ਨਹੀਂ, ਹੜਤਾਲ ਤੇ ਬੈਠਣ ਦੀ ਅਰਦਾਸ ਅਸੀਂ ਉਹਨਾਂ ਦੀ ਚੜ੍ਹਦੀ ਕਲਾ ਦੀ ਕੀਤੀ। ਵਾਹਿਗੁਰੂ ਉਹਨਾਂ ਨੂੰ ਸਬਰ ਸੰਤੋਖ ਬਖਸ਼ੇ ਤੇ ਉਹ ਚੜ੍ਹਦੀ ਕਲਾ 'ਚ ਰਹਿਣ, ਜਿਹੜਾ ਮੁੱਦਾ ਉਹਨਾਂ ਨੇ ਚੁੱਕਿਆ ਉਹ ਸਹੀ ਸਲਾਮਤ ਨਿਭਾਉਣ।
ਠੀਕ ਹੈ।
ਇਹ ਇੱਕ ਹੋਰ ਸਵਾਲ ਹੈ ਕਿ ਪੰਜਾਬ ਦੇ ਮੁੰਡੇ ਜਿਹੜੀ NSA ਲਗਾਈ ਜਾ ਰਹੀ, ਕੋਈ ਵੀ ਇਹੋ ਜਿਹਾ ਇਸ਼ੂ ਹੋ ਜਾਂਦਾ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ? ਇਹਨੂੰ ਸਰਕਾਰਾਂ ਦੇ ਵੱਲੋਂ ਕੀ ਕਹਿਣਾ?
ਇਹ ਗਲਤ ਆ ਸਾਰੇ। ਅੱਗੇ ਪੰਜਾਬ 'ਚ NSA ਲੱਗਦੀ ਆ, ਉਹ ਕਿੱਦਾਂ ਪੰਜਾਬ ਦੀਆਂ ਜੇਲ੍ਹਾਂ 'ਚ ਰਹਿੰਦੇ ਸੀ? ਜਿਹੜੀ 90 ਤੋਂ ਪਹਿਲਾਂ NSA ਲੱਗੀਆਂ ਸੀ, ਉਹ ਪੰਜਾਬ ਦੀਆਂ ਜੇਲ੍ਹਾਂ 'ਚ ਹੀ ਰਹੇ ਆ। ਇਹਨਾਂ ਦੀ NSA ਇੱਦਾਂ ਹਊਆ ਬਣਾਤਾ ਵੀ 2500 ਹਜ਼ਾਰ ਕਿਲੋਮੀਟਰ ਦੂਰ, ਜਿੱਥੇ ਅਸੀਂ ਜਾ ਵੀ ਨਹੀਂ ਸਕਦੇ 2-2 3-3 ਮਹੀਨੇ, ਇਹਨਾਂ ਨੂੰ ਉੱਥੇ ਛੁੱਟਿਆ ਖੜ ਕੇ ਇੰਨੇ ਉਹਨਾਂ ਦੇ ਤਸ਼ੱਦਦ ਹੋਣ ਡੇ। 10 ਮਹੀਨੇ ਫਿਰ ਵੀ ਉਹਨਾਂ ਝੱਲੇ ਤਸ਼ੱਦਦ। ਜਦੋਂ ਸਿਰੋਂ ਪਾਣੀ ਲੰਘਿਆ, ਉਹਨਾਂ ਦੇ ਬਾਥਰੂਮਾਂ 'ਚ ਇਹਨਾਂ ਕੈਮਰਿਆਂ ਤੱਕ ਲਾਏ, ਫਿਰ ਉਹਨਾਂ ਨੇ ਇਹ ਮੁੱਦਾ ਚੁੱਕਿਆ।
ਠੀਕ ਹੈ।